ਕਿਸਾਨ ਜਥੇਬੰਦੀਆਂ ਵੱਲੋਂ ਪਹਿਲੇ ਰੋਕਾਂ ਤੋੜੀਆਂ ਜਾ ਰਹੀਆਂ, ਦੇਖੇ ਦੇਖ ਸਕਦੇ ਹੋ ਤੁਸੀਂ।
ਅੰਬਾਲਾ ਦੇ shambhu border ਉੱਤੇ ਕਿਸਾਨਾਂ ਅਤੇ ਪੁਲਿਸ ਵਿਚਾਲੇ ਟਕਰਾਅ ਲਗਾਤਾਰ ਜਾਰੀ ਹੈ। ਕਿਸਾਨਾਂ ਅਤੇ ਪੁਲਿਸ ਵਿਚਾਲੇ ਵੱਡੀਆਂ ਝੜਪਾਂ ਦੇਖਣ ਨੂੰ ਮਿਲ ਰਹੀਆਂ ਨੇ। ਕਿਸਾਨ barricade ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਜਦਕਿ ਪੁਲਿਸ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਗੋਲਿਆਂ ਸਣੇ ਬਲ ਪ੍ਰਯੋਗ ਕੀਤਾ ਜਾ ਰਿਹਾ ਹੈ ਅਤੇ ਕਿਸਾਨਾਂ ਨੂੰ ਖਦੇੜਨ ਦੀ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵਿਚਾਲੇ ਕਿਸਾਨਾਂ ਵੱਲੋਂ ਹੁਣ barricade ਹਟਾਉਣ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿਸਾਨ ਰੱਸਿਆਂ ਨਾਲ ਬੈਰੀਕੇਡਾਂ ਨੂੰ ਤੋੜਦੇ ਨਜ਼ਰ ਆ ਰਹੇ ਨੇ। ਹਾਲਾਂਕਿ ਕਿਸਾਨ ਬੈਰੀਕੇਡਾਂ ਦੀ ਪਹਿਲੀ ਲੇਅਰ ਨੂੰ ਪਹਿਲਾਂ ਹੀ ਤੋੜ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਕਿਸਾਨ ਦੂਜੀ ਲੇਅਰ ਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਸਾਨ ਟਰੈਕਟਰਾਂ ਨਾਲ ਵੱਡੇ ਵੱਡੇ ਪੱਥਰਾਂ ਨੂੰ ਖਿੱਚ ਰਹੇ ਨੇ ਅਤੇ ਰਾਹ ਨੂੰ ਕਲੀਅਰ ਕਰ ਰਹੇ ਨੇ।
ਕਿਸਾਨ ਜਥੇਬੰਦੀਆਂ ਵੱਲੋਂ ਪਹਿਲੇ ਰੋਕਾਂ ਤੋੜੀਆਂ ਜਾ ਰਹੀਆਂ, ਦੇਖੇ ਦੇਖ ਸਕਦੇ ਹੋ ਤੁਸੀਂ। ਪਹਿਲੀਆਂ ਰੋਕਾਂ ਤੋੜ ਕੇ ਚੜ੍ਹਦੀ ਕਲਾ ਦੇ ਨਾਲ ਅੱਗੇ ਜਾਇਆ ਜਾ ਰਿਹਾ ਜੀ। ਪਹਿਲੀਆਂ ਰੋਕਾਂ ਤੋੜ ਕੇ ਨਾਲ ਉਹ ਇੱਧਰ ਆਓ ਨਾਲ ਗੋਲੂ, ਇਕੱਠੇ ਰਿਹਾ ਕਰੋ। ਦਲਜੀਤ ਤੀਜਾ ਕਿੱਥੇ ਆ? ਇਕੱਠੇ ਰਿਹਾ ਕਰੋ ਇਕੱਠੇ। ਜਥੇਬੰਦੀਆਂ ਵੱਲੋਂ ਪਹਿਲੀਆਂ ਰੋਕਾਂ ਤੋੜ ਕੇ ਅੱਗੇ ਚੜ੍ਹਦੀ ਕਲਾ ਨਾਲ ਜਥਾ ਵੱਧ ਰਿਹਾ ਜੀ। ਪਹਿਲੀਆਂ ਰੋਕਾਂ ਤੋੜ ਦਿੱਤੀਆਂ ਗਈਆਂ ਨੇ, ਜੋ barricade ਰਸਤੇ ਵਿੱਚ ਲਾਏ ਸੀ shambhu ਤੋਂ ਥੋੜੇ ਪਿੱਛੇ, ਉਹ ਤੋੜ ਕੇ ਸੰਗਤਾਂ ਅੱਗੇ ਵੱਧ ਗਈਆਂ ਨੇ। ਚੜ੍ਹਦੀ ਕਲਾ ਨਾਲ ਸੰਗਤਾਂ ਅੱਗੇ ਜਾ ਰਹੀਆਂ ਨੇ। ਚੜ੍ਹਦੀ ਕਲਾ ਨਾਲ ਪਹਿਲੇ barricade ਤੋੜ ਕੇ shambhu border ਵੱਲ ਵੱਧ ਰਹੀ ਨੇ ਸੰਗਤ। ਜੱਸਾ ਜੱਸਾ ਕਿੱਥੇ ਆ? ਜਕਾਰਾ ਛੱਡ।
ਉਧਰ ਪੁਲਿਸ ਵੱਲੋਂ ਕਿਸਾਨਾਂ ਤੇ ਲਗਾਤਾਰ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਜਿਸ ਤੋਂ ਬਚਣ ਲਈ ਹੁਣ ਟਰੈਕਟਰ ਚਾਲਕ ਕਿਸਾਨਾਂ ਨੇ ਗੈਸ ਮਾਸਕ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, ਕਿਸਾਨਾਂ ਵੱਲੋਂ ਮੂੰਹਾਂ ਤੇ ਗੈਸ ਮਾਸਕ ਪਾਏ ਜਾ ਰਹੇ ਨੇ ਤਾਂ ਕਿ ਉਹ ਅੱਥਰੂ ਗੈਸ ਨਾਲ ਹੁੰਦੀ ਅੱਖਾਂ ਦੀ ਜਲਨ ਅਤੇ ਸਾਹ ਦੀ ਪ੍ਰੋਬਲਮ ਤੋਂ ਬਚ ਸਕਣ। ਕਿਸਾਨਾਂ ਵੱਲੋਂ ਗੈਸ ਮਾਸਕ ਲਾ ਕੇ ਪੁਲਿਸ ਦਾ ਟਾਕਰਾ ਕੀਤਾ ਜਾ ਰਿਹਾ ਹੈ।
ਤੁਹਾਡੇ ਨਾਲ ਤਾਂ ਸਾਡੇ ਉਹ ਆ, ਪਤਾ ਲੱਗਣਾ ਦੁਨੀਆ ਨੂੰ।
ਤੇ ਕਿਸਾਨ ਵੱਡੇ ਵੱਡੇ barricade ਖਿੱਚ ਕੇ ਅਤੇ ਟਰੈਕਟਰਾਂ ਦੀ ਮਦਦ ਨਾਲ ਪਾਸੇ ਕਰ ਰਹੇ ਨੇ। ਉਧਰ ਇਸ ਵਿਚਾਲੇ ਹੁਣ ਖਾਲਸਾ ਏਡ ਕਿਸਾਨਾਂ ਦੀ ਮਦਦ ਲਈ ਅੱਗੇ ਆਈ ਏ। ਖਾਲਸਾ ਏਡ ਦੇ ਮੁਖੀ ਰਵੀ ਸਿੰਘ ਨੇ ਕਿਸਾਨਾਂ ਨੂੰ ਹਰ ਤਰੀਕੇ ਨਾਲ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਕਿਸਾਨ ਸਾਡੇ ਅੰਨਦਾਤਾ ਨੇ ਅਤੇ ਉਹ ਦੇਸ਼ ਭਰ ਤੋਂ ਆਏ ਕਿਸਾਨਾਂ ਦੀ ਬਿਨਾਂ ਕਿਸੇ ਭੇਦਭਾਵ ਤੋਂ ਮਦਦ ਕਰਨਗੇ।
ਜੀ ਫਤਿਹ। ਇਸ ਵੇਲੇ ਕਿਸਾਨ ਜਿਹੜੇ ਦਿੱਲੀ ਨੂੰ ਤੁਰੇ ਹੋ ਆ, ਖਾਲਸਾ ਏਡ ਉਹਨਾਂ ਨਾਲ ਬਿਲਕੁਲ ਖੜੀ ਆ। ਕਿਸਾਨ ਦਾ ਕੋਈ ਧਰਮ ਨਹੀਂ ਕਿਸਾਨੀ ਦਾ। ਕਿਸਾਨ ਪੰਜਾਬ ਤੋਂ ਆ ਰਹੇ, ਸਾਰੇ ਬਾਹਰ ਹੋਰ ਸਟੇਟਾਂ ਤੋਂ ਆ ਰਹੇ ਆ। ਅਸੀਂ ਸਾਰਿਆਂ ਨੂੰ ਰਿਸਪੈਕਟ ਕਰਦੇ, ਸਾਰੇ ਦੀ ਇੱਜ਼ਤ ਕਰਦੇ ਆ। ਅਸੀਂ ਸਾਰੇ ਲਈ ਖੜੇ ਹੋਵਾਂਗੇ, ਜਿੱਦਾਂ ਪਹਿਲਾਂ ਵੀ ਖੜੇ ਹੋਏ ਸੀਗੇ। ਤੇ ਸਾਡੀ ਇਹੀ ਬੇਨਤੀ ਸਾਰੇ ਜਥੇਬੰਦੀਆਂ ਨੂੰ, ਇਨਸਾਨੀਅਤ ਤੌਰ ਤੇ ਸਾਰੇ ਇਸ ਇਨਸਾਨ ਕਿਸਾਨਾਂ ਨਾਲ ਖੜੇ ਹੋਣ। ਇਹ ਕਿਸਾਨੀ ਦੇ ਵਿੱਚ ਜਿਹੜਾ ਇਸ ਵੇਲੇ ਦਿੱਲੀ ਵੱਲ ਨੂੰ ਤੁਰੇ ਹੋ ਆ ਕਿਸਾਨ, ਉਹਦੇ ਵਿੱਚ ਬੀਬੀਆਂ, ਬੱਚੇ, ਬਜ਼ੁਰਗ ਆ, ਤੇ ਇਹ ਸਾਡਾ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਬਣਦਾ ਉਹਨੂੰ ਸਪੋਰਟ ਕਰਨ ਦਾ, ਹਰ ਤਰ੍ਹਾਂ ਦੀ ਸਪੋਰਟ ਜਿੰਨੀ ਵੀ ਚਾਹੀਦੀ ਹੋਵੇ। ਤੇ ਸਾਡਾ ਸਰਕਾਰਾਂ ਨੂੰ ਇੱਕ ਇਹ ਸੁਨੇਹਾ ਆ ਭਈ ਜਿਹੜੀ ਭਈ ਇਸ ਵੇਲੇ ਹਕੂਮਤ ਆ ਦਿੱਲੀ ਦੀ, ਅਸੀਂ ਉਹਨੂੰ ਇਹ ਸੁਨੇਹਾ ਦਿੰਦੇ ਭਈ ਇਹ ਹਰ ਸਿਟੀਜ਼ਨ ਦਾ ਇੰਡੀਆ ਦਾ ਇੱਕ ਹੱਕ ਆ, ਉਹ ਕਨਸਟੀਟਿਊਸ਼ਨ ਦੇ ਤੌਰ ਤੇ, ਲੋਕਤੰਤਰ ਤੌਰ ਤੇ ਉਹਦਾ ਹੱਕ ਆ, ਜਿੱਥੇ ਮਰਜ਼ੀ ਸ਼ਾਂਤਮਈ ਜਾ ਕੇ ਉਹ ਪ੍ਰੋਟੈਸਟ, ਆਪਣਾ ਪੁਆਇੰਟ ਆਫ View ਦੇ ਸਕਦੇ, ਇਹਦੀ ਰਿਸਪੈਕਟ ਕੀਤੀ ਜਾਵੇ।
ਤਾਂ ਦੱਸ ਦਈਏ, ਕਿਸਾਨਾਂ ਵੱਲੋਂ barricade ਭੰਨਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਕਿਸਾਨ ਹਰ ਹਾਲ ਵਿੱਚ ਦਿੱਲੀ ਪਹੁੰਚਣਾ ਚਾਹੁੰਦੇ ਨੇ, ਪਰ ਦੂਜੇ ਪਾਸੇ ਖੜੀ haryana ਪੁਲਿਸ ਉਹਨਾਂ ਨੂੰ ਹਰ ਹਾਲ ਵਿੱਚ ਰੋਕਣਾ ਚਾਹੁੰਦੀ ਹੈ, ਜਿਸ ਲਈ haryana ਪੁਲਿਸ ਵੱਡੇ ਪੱਧਰ ਤੇ ਬਲ ਪ੍ਰਯੋਗ ਕਰ ਰਹੀ ਹੈ ਅਤੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਪੁਲਿਸ ਇਸ ਲਈ ਡਰੋਨਾਂ ਦੀ ਮਦਦ ਲੈ ਰਹੀ ਹੈ, ਜਦਕਿ ਕੁਝ ਕਿਸਾਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਵੀ ਲਿਆ ਗਿਆ ਹੈ। ਪੁਲਿਸ ਨੇ ਅੰਬਾਲਾ ਦੇ shambhu border ਨੇੜੇ ਪਹੁੰਚੇ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਹੈ ਅਤੇ ਗੱਡੀਆਂ ਵਿੱਚ ਬਿਠਾ ਕੇ ਬਣਾਈਆਂ ਗਈਆਂ ਆਰਜੀ ਜੇਲ੍ਹਾਂ ਵਿੱਚ ਲੈ ਕੇ ਜਾ ਰਹੀ ਹੈ। Bureau report, Central Punjab T V.